ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਸੱਦੋਵਾਲ ਵਿਖੇ 21ਵਾਂ ਸਾਲਾਨਾ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਹੈਗਾ, ਜਿੱਥੇ ਕਿ ਬਹੁਤ ਉੱਘੇ ਗਾਇਕ ਅਤੇ ਨਾਮੀ ਮਹੰਤਾਂ ਦੀ ਮਹਿਫਲ ਲੱਗਦੀ ਹੈਗੀ। ਮਿਤੀ 6 ਅਤੇ 7 ਜੂਨ, ਜਾਣੀ ਕਿ ਅੱਜ ਸ਼ਾਮ ਨੂੰ ਮਹੰਤਾਂ ਦੀ ਮਹਿਫਲ ਤੇ ਕੱਲ ਨੂੰ ਉੱਘੇ ਪੰਜਾਬੀ ਕਲਾਕਾਰ ਮੰਡੇਰ ਬ੍ਰਦਰਜ਼ ਅਤੇ ਹੋਰ ਕਾਫੀ ਕਲਾਕਾਰ ਪਹੁੰਚ ਰਹੇ ਨੇ। ਮੇਰੀ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ, ਉੱਚ ਦਾ ਪੀਰ ਦਾਦਾ ਮੀਦਾ ਪਿੰਡ ਸੱਦੋਵਾਲ ਵਿਖੇ ਝਿੜੀ ਦੇ ਵਿੱਚ ਇਹ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਹੈਗਾ। 21ਵਾਂ ਭੰਡਾਰਾ ਗਾ ਤੇ ਇੱਥੇ ਬਾਬਾ ਕਿਸ਼ਨ ਦਾਸ ਜੀ ਦੀ ਰਹਿਨੁਮਾਈ ਹੇਠ ਇਹ ਮੇਲਾ ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ ਹੈਗਾ। ਮੇਰੀ ਬੇਨਤੀ ਹੈ ਸਾਰਿਆਂ ਨੂੰ ਵੀ ਉੱਥੇ ਵੱਧ ਤੋਂ ਵੱਧ ਪਹੁੰਚੋ ਅਤੇ ਮੇਲੇ ਦਾ ਆਨੰਦ ਮਾਣੋ ਤੇ ਉੱਥੇ ਬਹੁਤ ਸੁੱਖਾਂ ਵੀ ਪੂਰੀਆਂ ਹੁੰਦੀਆਂ ਹਨ ਤੇ ਬਾਬਾ ਕਿਸ਼ਨ ਦਾਸ ਜੀ ਦੀ ਰਹਿਨੁਮਾਈ ਹੇਠ ਇਹ ਮੇਲਾ 21ਵਾਂ ਕਰਵਾਇਆ ਜਾ ਰਿਹਾ ਪਿੰਡ ਸੱਦੋਵਾਲ 5-6 ਜੂਨ ਤੇ ਪਹੁੰਚੋ ਸਾਰੇ, ਧੰਨਵਾਦ।